ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਰੂਸ ਦੇ ਪੂਰਬ ਵਿੱਚ ਕ੍ਰਾਸ਼ੇਨਿਨਿਕੋਵ ਜਵਾਲਾਮੁਖੀ 600 ਸਾਲਾਂ ਬਾਅਦ ਫਟਿਆ। ਪ੍ਰਦਰਸ਼ਨ ਦੌਰਾਨ 90,000 ਪ੍ਰਦਰਸ਼ਨਕਾਰੀਆਂ ਨੇ ਖਤਰਨਾਕ ਸਥਿਤੀ ਪੈਦਾ ਕੀਤੀ। ਗੈਰ-ਕਾਨੂੰਨੀ ਤੰਬਾਕੂ 10 ਅਰਬ ਡਾਲਰ ਦਾ ਘਾਤਕ ਕਾਰੋਬਾਰ, ਜਾਇਜ਼ ਕਾਰੋਬਾਰਾਂ ਦਾ ਨੁਕਸਾਨ। ਭਗਵੰਤ ਮਾਨ ਨੇ ਪੰਜਾਬ ਸਰਕਾਰ ਦਿੱਲੀ ਵਾਲਿਆਂ ਨੂੰ ਠੇਕੇ ਤੇ ਦਿੱਤੀ: ਜਾਖੜ। ਫ਼ੌਜੀ ਅਧਿਕਾਰੀ ਵੱਲੋਂ ਸਪਾਈਸਜੈੱਟ ਦੇ ਚਾਰ ਕਰਮਚਾਰੀਆਂ ਦੀ ਕੁੱਟਮਾਰ। ਚੋਣ ਕਮਿਸ਼ਨ ਸ਼ਕਤੀਆਂ ਦੀ ਦੁਰਵਰਤੋਂ ਕਰ ਰਿਹੈ: ਚਿਦੰਬਰਮ। ਹੁਣ ਖ਼ਬਰਾਂ ਵਿਸਥਾਰ ਨਾਲ।
ਰੂਸ ਦੇ ਪੂਰਬ ਵਿੱਚ ਕ੍ਰਾਸ਼ੇਨਿਨਿਕੋਵ ਜਵਾਲਾਮੁਖੀ 600 ਸਾਲਾਂ ਬਾਅਦ ਫਟਿਆ। ਰੂਸ ਦੇ ਪੂਰਬੀ ਕਾਮਚਾਟਕਾ ਪ੍ਰਾਇਦੀਪ ਵਿੱਚ ਸੈਂਕੜੇ ਸਾਲਾਂ ਵਿੱਚ ਪਹਿਲੀ ਵਾਰ ਜਵਾਲਾਮੁਖੀ ਫਟਿਆ ਹੈ। ਕ੍ਰੋਨੋਟਸਕੀ ਨੇਚਰ ਰਿਜ਼ਰਵ ਦੇ ਕਰਮਚਾਰੀਆਂ ਮੁਤਾਬਕ ਕ੍ਰਾਸ਼ੇਨਿਨਿਕੋਵ ਜਵਾਲਾਮੁਖੀ ਨੇ ਅਸਮਾਨ ਵਿੱਚ 6 ਕਿਲੋਮੀਟਰ ਦੀ ਦੂਰੀ ਤੇ ਸੁਆਹ ਭੇਜੀ। ਕਾਮਚਾਟਕਾ ਦੇ ਐਮਰਜੈਂਸੀ ਮੰਤਰਾਲੇ ਨੇ ਟੈਲੀਗ੍ਰਾਮ ਤੇ ਲਿਖਿਆ, ਧੂੰਆਂ ਜਵਾਲਾਮੁਖੀ ਤੋਂ ਪੂਰਬ ਵੱਲ ਪ੍ਰਸ਼ਾਂਤ ਮਹਾਸਾਗਰ ਵੱਲ ਫੈਲ ਰਿਹਾ ਹੈ। ਬਾਅਦ ਵਿੱਚ ਰੂਸ ਦੇ ਐਮਰਜੈਂਸੀ ਸੇਵਾਵਾਂ ਮੰਤਰਾਲੇ ਨੇ ਸੁਨਾਮੀ ਦੀ ਚੇਤਾਵਨੀ ਹਟਾ ਦਿੱਤੀ। ਕਾਮਚਾਟਕਾ ਜਵਾਲਾਮੁਖੀ ਫਟਣ ਵਾਲੀ ਪ੍ਰਤੀਕਿਰਿਆ ਟੀਮ ਦੇ ਮੁਖੀ ਓਲਗਾ ਗਿਰੀਨਾ ਨੇ ਦੱਸਿਆ ਕਿ 600 ਸਾਲਾਂ ਵਿੱਚ ਕ੍ਰਾਸ਼ੇਨਿਨਿਕੋਵ ਜਵਾਲਾਮੁਖੀ ਦਾ ਇਹ ਪਹਿਲਾ ਧਮਾਕਾ ਹੈ। ਟੀਮ ਦੇ ਅਨੁਸਾਰ ਜਵਾਲਾਮੁਖੀ ਦੀ ਗਤੀਵਿਧੀ ਘਟ ਰਹੀ ਸੀ, ਪਰ ਦਰਮਿਆਨੀ ਵਿਸਫੋਟਕ ਗਤੀਵਿਧੀ ਜਾਰੀ ਰਹਿ ਸਕਦੀ ਹੈ। ਮੰਤਰਾਲੇ ਨੇ ਕਿਹਾ, ਜਵਾਲਾਮੁਖੀ ਦੇ ਫਟਣ ਨੂੰ ਸੰਤਰੀ ਹਵਾਬਾਜ਼ੀ ਕੋਡ ਦਿੱਤਾ ਗਿਆ ਹੈ, ਜੋ ਜਹਾਜ਼ਾਂ ਲਈ ਖਤਰੇ ਦਾ ਸੰਕੇਤ ਦਿੰਦਾ ਹੈ। ਪ੍ਰਦਰਸ਼ਨ ਦੌਰਾਨ 90,000 ਪ੍ਰਦਰਸ਼ਨਕਾਰੀਆਂ ਨੇ ਖਤਰਨਾਕ ਸਥਿਤੀ ਪੈਦਾ ਕੀਤੀ। 90,000 ਪ੍ਰਦਰਸ਼ਨਕਾਰੀਆਂ ਦੁਆਰਾ ਪ੍ਰਦਰਸ਼ਨ ਵਿੱਚ ਖਤਰਨਾਕ ਹਾਲਾਤ ਪੈਦਾ ਕੀਤੇ ਗਏ। NSW ਦੇ ਸੀਨੀਅਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ, ਫਲਸਤੀਨੀ ਸਮਰਥਕਾਂ ਦੇ ਪ੍ਰਦਰਸ਼ਨ ਨੂੰ ਸੁਰੱਖਿਅਤ ਢੰਗ ਨਾਲ ਖਤਮ ਕਰਨ ਨਾਲ ਵਿਸ਼ਵ ਪ੍ਰਸਿੱਧ ਥਾਂ ਤੇ ਅਜਿਹੇ ਵੱਡੇ ਪ੍ਰਦਰਸ਼ਨਾਂ ਬਾਰੇ ਚਿੰਤਾਵਾਂ ਘੱਟ ਨਹੀਂ ਹੋਈਆਂ। ਕਾਰਜਕਾਰੀ ਸਹਾਇਕ ਕਮਿਸ਼ਨਰ ਐਡਮ ਜਾਨਸਨ ਨੇ ਪੁਲ ਤੇ ਸਥਿਤੀ ਨੂੰ ਬਹੁਤ ਤੀਬਰ ਅਤੇ ਖਤਰਨਾਕ ਦੱਸਿਆ, ਜਿਸ ਵਿੱਚ ਉਹ ਸ਼ਾਮਲ ਰਹੇ ਸਨ। ਕਾਰਜਕਾਰੀ ਡਿਪਟੀ ਕਮਿਸ਼ਨਰ ਪੀਟਰ ਮੈਕਕੇਨਾ ਨੇ ਕਿਹਾ, ਕਈ ਵਾਰ ਉਹ ਚਿੰਤਤ ਸਨ ਕਿ ਦੋਵੇਂ ਸਮੂਹ ਇਕੱਠੇ ਹੋ ਜਾਣਗੇ। ਫਿਲਸਤੀਨ ਐਕਸ਼ਨ ਗਰੁੱਪ ਲਗਭਗ 2 ਸਾਲਾਂ ਤੋਂ CBD ਵਿੱਚ ਲਗਾਤਾਰ ਮਾਰਚ ਕਰ ਰਿਹਾ ਹੈ। ਇਸ ਦੇ ਜਵਾਬ ਵਿੱਚ ਫਿਲਸਤੀਨ ਐਕਸ਼ਨ ਗਰੁੱਪ ਦੇ ਪ੍ਰਬੰਧਕਾਂ ਵਿੱਚੋਂ ਇੱਕ ਅਮਲ ਨਸੀਰ ਨੇ ਸੀਨੀਅਰ ਅਧਿਕਾਰੀ ਦੀ ਟਿੱਪਣੀ ਨੂੰ ਸੁਪਰੀਮ ਕੋਰਟ ਦੇ ਫੈਸਲੇ ਨੂੰ ਕਮਜ਼ੋਰ ਕਰਨ ਦੀ ਮਾੜੀ ਕੋਸ਼ਿਸ਼ ਦੱਸਿਆ। ਹਰ ਕੋਈ ਸ਼ਾਂਤ ਤਰੀਕੇ ਨਾਲ ਰਵਾਨਾ ਹੋਇਆ। ਉਹਨਾਂ ਨੇ ਅੱਜ ਜੋ ਕੀਤਾ ਉਸ ਤੇ ਮਾਣ ਮਹਿਸੂਸ ਕੀਤਾ ਅਤੇ ਫਿਲਸਤੀਨ ਲਈ ਲੜਦੇ ਰਹਿਣ ਦਾ ਹੌਸਲਾ ਵਧਾਇਆ। ਅੱਜ ਇਹੀ ਸੀ। ਫਿਲਸਤੀਨ ਐਕਸ਼ਨ ਗਰੁੱਪ 24 ਅਗਸਤ ਨੂੰ ਨਿਰਧਾਰਤ ਰਾਸ਼ਟਰੀ ਕਾਰਜ ਦਿਵਸ ਵੱਲ ਕੰਮ ਕਰ ਰਿਹਾ ਹੈ।
ਗੈਰ ਕਾਨੂੰਨੀ ਤੰਬਾਕੂ 10 ਅਰਬ ਡਾਲਰ ਦਾ ਘਾਤਕ ਕਾਰੋਬਾਰ, ਜਾਇਜ਼ ਕਾਰੋਬਾਰਾਂ ਦਾ ਨੁਕਸਾਨ। ਆਸਟ੍ਰੇਲੀਆ ਵਿੱਚ ਨਾਜਾਇਜ਼ ਤੰਬਾਕੂ ਦੀ ਸਮੱਸਿਆ ਹੁਣ ਇੱਕ ਦੁਖਾਂਤ ਤੋਂ ਮਜ਼ਾਕ ਬਣ ਗਈ ਹੈ। ਇਹ ਸਭ ਨਾਜਾਇਜ਼ ਤੰਬਾਕੂ ਦੇ ਵਪਾਰ ਵਿੱਚ ਵਾਧੇ ਕਾਰਨ ਹੋਇਆ ਹੈ। ਇਸ ਸਾਲ ਦੇ ਬਜਟ ਵਿੱਚ ਤੰਬਾਕੂ ਆਬਕਾਰੀ ਤੋਂ 740 ਅਰਬ ਡਾਲਰ ਮਿਲਣ ਦਾ ਅੰਦਾਜ਼ਾ ਸੀ, ਪਰ ਪਹਿਲਾਂ ਇਹ ਅੰਦਾਜ਼ਾ 850 ਅਰਬ ਡਾਲਰ ਸੀ। ਇਸ ਦੇ ਨਤੀਜੇ ਵਜੋਂ ਨਾਜਾਇਜ਼ ਤੰਬਾਕੂ ਦਾ ਧੰਦਾ ਵਧਿਆ ਤੇ ਸਰਕਾਰ ਦਾ ਤੰਬਾਕੂ ਆਬਕਾਰੀ ਮਾਲੀਆ, ਜੋ ਕਿ 160 ਅਰਬ ਡਾਲਰ ਸੀ, ਹੁਣ ਘਟ ਕੇ 740 ਅਰਬ ਡਾਲਰ ਹੋ ਗਿਆ ਹੈ। ਨਾਜਾਇਜ਼ ਤੰਬਾਕੂ ਵੇਚਣ ਵਾਲੇ ਮੇਂਥੋਲ ਪਾਬੰਦੀ ਦੀ ਕੋਈ ਪਰਵਾਹ ਨਹੀਂ ਕਰਦੇ। ਉਹ ਬੇਰੀ ਸੁਆਦ ਵਾਲੀਆਂ ਸਿਗਰਟਾਂ ਵੀ ਲਿਆ ਰਹੇ ਹਨ ਤਾਂ ਜੋ ਨੌਜਵਾਨਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਕਾਨੂੰਨੀ ਦੁਕਾਨਾਂ ਸਿਗਰਟਾਂ ਵੇਚਣਾ ਬੰਦ ਕਰ ਸਕਦੀਆਂ ਹਨ। ਸਿਰਫ 700 ਕੈਮਿਸਟ ਹੀ ਇਹ ਵਸਤੂ ਰੱਖਦੇ ਹਨ, ਜਦੋਂ ਕਿ ਇਹ ਉਤਪਾਦ ਉਹਨਾਂ ਹੀ ਸਟੋਰਾਂ ਵਿੱਚ ਆਸਾਨੀ ਨਾਲ ਮਿਲ ਜਾਂਦੇ ਹਨ ਜਿੱਥੇ ਨਾਜਾਇਜ਼ ਸਿਗਰਟਾਂ ਮਿਲਦੀਆਂ ਹਨ। ਹੁਣ ਖਤਰਾ ਇਹ ਹੈ ਕਿ ਜਾਇਜ਼ ਤੰਬਾਕੂ ਵੇਚਣ ਵਾਲੇ ਸਟੋਰ ਛੱਡ ਦੇਣਗੇ ਅਤੇ ਇਹ ਧੰਦਾ ਬਦਮਾਸ਼ਾਂ ਦੇ ਹੱਥਾਂ ਵਿੱਚ ਚਲਾ ਜਾਵੇਗਾ।
ਭਗਵੰਤ ਮਾਨ ਨੇ ਪੰਜਾਬ ਸਰਕਾਰ ਦਿੱਲੀ ਵਾਲਿਆਂ ਨੂੰ ਠੇਕੇ ਤੇ ਦਿੱਤੀ। ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਰਣਜੀਤ ਸਿੰਘ ਗਿੱਲ ਦੇ ਭਾਜਪਾ ਵਿੱਚ ਸ਼ਾਮਲ ਹੋਣ ਤੇ ਵਿਜੀਲੈਂਸ ਦੀ ਕਾਰਵਾਈ ਸਿਆਸੀ ਬਦਲਾਖੋਰੀ ਹੈ। ਉਹਨਾਂ ਚੰਡੀਗੜ੍ਹ ਵਿੱਚ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਸਰਕਾਰ ਦਿੱਲੀ ਦੇ ਆਗੂਆਂ ਨੂੰ ਠੇਕੇ ਤੇ ਦਿੱਤੀ ਹੈ। ਮਾਨ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸਰਕਾਰ ਬਦਲਣ ਤੋਂ ਬਾਅਦ ਜਵਾਬਦੇਹੀ ਉਹਨਾਂ ਦੀ ਹੋਵੇਗੀ। ਸੁਨੀਲ ਜਾਖੜ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਗੈਂਗਸਟਰਾਂ ਨੂੰ ਖਤਮ ਕਰਨ ਦੀ ਬਜਾਏ ਖੁਦ ਸਿਆਸੀ ਗੈਂਗ ਵਾਂਗ ਕੰਮ ਕਰ ਰਹੀ ਹੈ। ਰਣਜੀਤ ਸਿੰਘ ਗਿੱਲ ਤੇ ਕਾਰਵਾਈ ਜਮਹੂਰੀ ਮਰਿਆਦਾ ਦੀ ਉਲੰਘਣਾ ਹੈ। ਸਰਕਾਰ ਵਿਰੋਧੀਆਂ ਨੂੰ ਡਰਾਉਣਾ ਚਾਹੁੰਦੀ ਹੈ। ਜੋ ਕੋਈ ਵੀ ਸਰਕਾਰ ਦੀ ਲਾਈਨ ਤੋਂ ਪਾਸੇ ਜਾਵੇਗਾ ਜਾਂ ਵਿਰੋਧੀ ਪਾਰਟੀ ਵਿੱਚ ਜਾਵੇਗਾ, ਉਸ ਨਾਲ ਅਜਿਹਾ ਕੀਤਾ ਜਾਵੇਗਾ। ਲੋਕਤੰਤਰ ਵਿੱਚ ਹਰੇਕ ਨੂੰ ਆਪਣੇ ਸਿਆਸੀ ਰਾਹ ਚੁਣਨ ਦਾ ਹੱਕ ਹੈ, ਪਰ ਆਮ ਆਦਮੀ ਪਾਰਟੀ ਛਾਪੇਮਾਰੀ ਕਰਕੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਸਰਕਾਰ ਬਦਲਾਖੋਰੀ ਦੀ ਨੀਤੀ ਤਹਿਤ ਇਹ ਛਾਪੇਮਾਰੀ ਬੰਦ ਕਰੇ।
ਫੌਜੀ ਅਧਿਕਾਰੀ ਵੱਲੋਂ ਸਪਾਈਸਜੈੱਟ ਦੇ 4 ਕਰਮਚਾਰੀਆਂ ਦੀ ਕੁੱਟਮਾਰ। ਸਪਾਈਸਜੈੱਟ ਏਅਰਲਾਈਨ ਨੇ ਕਿਹਾ ਹੈ ਕਿ ਇੱਕ ਫੌਜੀ ਅਧਿਕਾਰੀ ਯਾਤਰੀ ਨੇ ਸ੍ਰੀਨਗਰ ਹਵਾਈ ਅੱਡੇ ਤੇ ਉਹਨਾਂ ਦੇ 4 ਮੁਲਾਜ਼ਮਾਂ ਦੀ ਕੁੱਟਮਾਰ ਕੀਤੀ। ਏਅਰਲਾਈਨ ਦੇ ਬੁਲਾਰੇ ਨੇ ਦੱਸਿਆ ਕਿ ਇਹ ਘਟਨਾ 26 ਜੁਲਾਈ ਨੂੰ ਵਾਪਰੀ ਸੀ। ਯਾਤਰੀ ਨੇ ਸ੍ਰੀਨਗਰ ਤੋਂ ਦਿੱਲੀ ਜਾਣ ਵਾਲੀ ਉਡਾਣ SG 386 ਦੀ ਬੋਰਡਿੰਗ ਦੌਰਾਨ ਗੇਟ ਤੇ ਸਪਾਈਸਜੈੱਟ ਦੇ 4 ਮੁਲਾਜ਼ਮਾਂ ਤੇ ਹਮਲਾ ਕੀਤਾ। ਏਅਰਲਾਈਨ ਨੇ ਇਸ ਬਾਰੇ ਸਥਾਨਕ ਪੁਲਿਸ ਕੋਲ FIR ਦਰਜ ਕਰਵਾਈ ਹੈ ਅਤੇ ਯਾਤਰੀ ਨੂੰ ਨੋ ਫਲਾਈ ਸੂਚੀ ਵਿੱਚ ਰੱਖਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਪਾਈਸਜੈੱਟ ਏਅਰਲਾਈਨ ਨੇ ਲੈਫਟੀਨੈਂਟ ਕਰਨਲ RK Singh ਖਿਲਾਫ ਭਾਰਤੀ ਨਿਆਂ ਸੰਹਿਤਾ BNS ਦੀ ਧਾਰਾ 115 ਤਹਿਤ ਕੇਸ ਦਰਜ ਕਰਵਾਇਆ ਹੈ।
ਉਹ ਇਸ ਸਮੇਂ ਜੰਮੂ ਕਸ਼ਮੀਰ ਦੇ ਬਾਰਾਮੂਲਾ ਜ਼ਿਲ੍ਹੇ ਦੇ ਗੁਲਮਰਗ ਵਿੱਚ ਫੌਜ ਦੇ ਹਾਈ ਅਲਟੀਟਿਊਡ ਵਾਰਫੇਅਰ ਸਕੂਲ HAWS ਵਿੱਚ ਤਾਇਨਾਤ ਹੈ। ਸਪਾਈਸਜੈੱਟ ਨੇ ਸ਼ਹਿਰੀ ਹਵਾਬਾਜ਼ੀ ਮੰਤਰਾਲੇ ਨੂੰ ਪੱਤਰ ਲਿਖ ਕੇ ਆਪਣੇ ਸਟਾਫ ਤੇ ਹੋਏ ਹਮਲੇ ਬਾਰੇ ਦੱਸਿਆ ਹੈ ਅਤੇ ਯਾਤਰੀ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਯਾਤਰੀ ਹਵਾਈ ਅੱਡੇ ਤੇ ਸਟਾਫ ਮੈਂਬਰਾਂ ਤੇ ਹਮਲਾ ਕਰਦਾ ਦਿਸ ਰਿਹਾ ਹੈ। ਸਪਾਈਸਜੈੱਟ ਨੇ ਕਿਹਾ ਹੈ ਕਿ ਯਾਤਰੀ ਨੇ ਘਸੁੰਨ ਮੁੱਕਿਆਂ ਨਾਲ ਹਮਲਾ ਕੀਤਾ ਅਤੇ ਸਟਾਫ ਮੈਂਬਰਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਏਅਰਲਾਈਨਜ਼ ਨੇ ਇਹ ਵੀ ਦੱਸਿਆ ਕਿ ਯਾਤਰੀ ਕੋਲ 16 ਗ੍ਰਾਮ ਦੇ ਦੋ ਕੈਬਿਨ ਬੈਗ ਸਨ, ਜੋ ਕਿ ਨਿਰਧਾਰਤ ਹੱਦ ਤੋਂ ਵੱਧ ਸਨ, ਤੇ ਜਦੋਂ ਉਸ ਨੂੰ ਵਾਧੂ ਸਾਮਾਨ ਲਈ ਭੁਗਤਾਨ ਕਰਨ ਲਈ ਕਿਹਾ ਗਿਆ ਤਾਂ ਉਸਨੇ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਉਸਨੇ ਹਮਲਾ ਕਰ ਦਿੱਤਾ। ਜੰਮੂ ਕਸ਼ਮੀਰ ਦੀਆਂ ਸਿਆਸੀ ਪਾਰਟੀਆਂ ਨੇ ਇਸ ਹਮਲੇ ਦੀ ਨਿੰਦਾ ਕੀਤੀ ਹੈ ਅਤੇ ਕਿਹਾ ਹੈ ਕਿ ਅਧਿਕਾਰੀ ਨੂੰ ਜਵਾਬਦੇਹ ਬਣਾਇਆ ਜਾਣਾ ਚਾਹੀਦਾ ਹੈ। ਫੌਜ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਅਥਾਰਟੀ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਚੋਣ ਕਮਿਸ਼ਨ ਸ਼ਕਤੀਆਂ ਦੀ ਦੁਰਵਰਤੋਂ ਕਰ ਰਿਹਾ ਹੈ: ਚਿਦੰਬਰਮ। ਸਾਬਕਾ ਗ੍ਰਹਿ ਮੰਤਰੀ ਨੇ ਕਿਹਾ, ਬਿਹਾਰ ਵਿੱਚ ਵੋਟਰ ਸੂਚੀਆਂ ਦੀ ਸੁਧਾਈ ਦਿਨੋ-ਦਿਨ ਔਖੀ ਹੁੰਦੀ ਜਾ ਰਹੀ ਹੈ। ਚਿਦੰਬਰਮ ਨੇ ਐਕਸ ਤੇ ਲਿਖਿਆ, ਇੱਕ ਪਾਸੇ ਬਿਹਾਰ ਵਿੱਚ 35 ਲੱਖ ਵੋਟਰਾਂ ਦਾ ਵੋਟ ਦਾ ਹੱਕ ਖਤਰੇ ਵਿੱਚ ਹੈ ਤੇ ਦੂਜੇ ਪਾਸੇ ਤਾਮਿਲਨਾਡੂ ਵਿੱਚ 6,50,000 ਲੋਕਾਂ ਨੂੰ ਵੋਟਰ ਵਜੋਂ ਜੋੜਨ ਦੀਆਂ ਖਬਰਾਂ ਚਿੰਤਾ ਵਾਲੀਆਂ ਹਨ, ਗਲਤ ਹਨ। ਰਾਜ ਸਭਾ ਮੈਂਬਰ ਨੇ ਕਿਹਾ, ਉਹਨਾਂ ਨੂੰ ਪੱਕੇ ਤੌਰ ਤੇ ਪ੍ਰਵਾਸੀ ਕਹਿਣਾ ਪ੍ਰਵਾਸੀ ਮਜ਼ਦੂਰਾਂ ਦਾ ਅਪਮਾਨ ਹੈ ਤੇ ਤਾਮਿਲਨਾਡੂ ਦੇ ਵੋਟਰਾਂ ਦੇ ਹੱਕ ਵਿੱਚ ਦਖਲ ਹੈ। ਉਨ੍ਹਾਂ ਸਵਾਲ ਕੀਤਾ, ਪ੍ਰਵਾਸੀ ਮਜ਼ਦੂਰ ਰਾਜ ਵਿਧਾਨ ਸਭਾ ਚੋਣਾਂ ਵਿੱਚ ਵੋਟ ਪਾਉਣ ਲਈ ਬਿਹਾਰ ਜਾਂ ਆਪਣੇ ਸੂਬੇ ਕਿਉਂ ਨਹੀਂ ਆ ਸਕਦੇ, ਜਿਵੇਂ ਕਿ ਉਹ ਹਮੇਸ਼ਾ ਕਰਦੇ ਸਨ? ਚੋਣ ਕਮਿਸ਼ਨ ਨੇ ਚਿਦੰਬਰਮ ਦੇ ਤਾਮਿਲਨਾਡੂ ਵਿੱਚ ਵੋਟਰ ਜੋੜਨ ਦੇ ਦਾਅਵੇ ਨੂੰ ਝੂਠਾ ਦੱਸਿਆ ਤੇ ਕਿਹਾ, ਬਿਹਾਰ ਦੀ SIR ਨੂੰ ਤਾਮਿਲਨਾਡੂ ਨਾਲ